ਵਰਿੰਦਾਵਨ ਦੇ ਵਿੱਚ ਬਾਂਕੇ ਬਿਹਾਰੀ ਲਾਲ ਜੀ ਦਾ ਮੰਦਿਰ ਹੈ ਜੀ। ਉਸ ਅੱਜ ਜਦੋਂ ਦਾ ਕੰਮ ਸ਼ੁਰੂ ਹੋਇਆ, ਇਹ ਉਹਦੇ ਨਾਲ ਸੰਬੰਧਿਤ ਹੀ ਹੈ। ਉਸ ਮੰਦਿਰ ਤੇ ਜਿਹੜੀ ਅ, ਕਮੇਟੀ ਹੈਗੀ ਹੈ, ਉਹਨਾਂ ਨੂੰ ਕਿਹਾ ਗਿਆ, ਹਿੰਦੂਤਵ ਗਰੁ- ਜਿਹੜੇ ਗਰੁੱਪ ਨੇ, ਹਿੰਦੂਤਵੀ ਨੇ, ਉਹਨਾਂ ਨੇ ਕਿਹਾ ਵੀ ਜਿਹੜੇ ਉੱਥੇ ਮੁਸਲਮਾਨ ਕੰਮ ਕਰਦੇ ਆ, ਉਹਨਾਂ ਨੂੰ ਕੰਮ ਕਰਨ ਤੋਂ ਉੱਥੋਂ ਹਟਾਓ। ਓਕੇ, ਰੌਲਾ ਕਸ਼ਮੀਰ ਦੇ ਵਿੱਚ ਹੈ, ਪਤਾ ਨਹੀਂ ਕਿਹਨੇ ਕੀਤਾ। ਬੰਦੇ ਜਿਹੜੇ ਮਰੇ ਨੇ, ਉਹ ਕ- ਪੁੱਛ ਕੇ ਕਹਿੰਦੇ ਧਰਮ ਨੂੰ ਪੁੱਛ ਕੇ ਇਹ ਕੰਮ ਕੀਤਾ ਗਿਆ, ਹੋ ਸਕਦਾ ਹੈ ਕੀਤਾ ਹੋਇਆ। ਮਾਰਨ ਵਾਲੇ ਕੌਣ ਨੇ, ਪਤਾ ਨਹੀਂ। ਪਾਕਿਸਤਾਨ ਚੋਂ ਆਏ ਨੇ ਕਿਹਾ ਜਾ ਰਿਹਾ ਹੈ, ਜਾਂ ਜਿਹੜੇ ਮਾਰਨ ਵਾਲੇ ਮੁਸਲਮਾਨ ਨੇ ਕਿਹਾ ਜਾ ਰਿਹਾ। ਜੇ ਮੁਸਲਮਾਨ ਵੀ ਹੈਗਾ ਤਾਂ ਸਾਰੇ ਮੁਸਲਮਾਨ ਖਰਾਬ ਥੋੜ੍ਹੀ ਹੋ ਗਏ। ਇੰਡੀਆ ਦੇ ਵਿੱਚ there are more Muslims in India than the whole population of Pakistan. You got to ਆਪਾਂ ਨੂੰ ਇਹ ਸੋਚਣਾ ਪਏਗਾ ਇਸ ਮਾਮਲੇ ਦੇ ਵਿੱਚ। ਜੇ ਉਹ ਦੋ ਚਾਰ ਬੰਦੇ ਆਏ ਨੇ, ਪੰਜ ਬੰਦੇ ਆਏ ਨੇ, ਦਸ ਬੰਦੇ ਹੋਣਗੇ, ਉਹਨਾਂ ਦੇ ਪਿੱਛੇ ਸਪੋਰਟ ਵੀ ਹੋਵੇਗੀ ਉਹਨਾਂ ਬੰਦੇ ਨੇ, ਇਹ- ਉਹਦੇ ਨਾਲ ਸਾਰੀ ਕਮਿਊਨਿਟੀ ਖਰਾਬ ਹੋ ਗਈ, ਸਾਰੀ ਕਮਿਊਨਿਟੀ ਮਾਰੀ। ਔਰ ਜੋ ਇਹ ਗੱਲ ਸਾਡੇ ਸਾਨੂੰ ਭੁੱਲਣੀ ਨਹੀਂ ਚਾਹੀਦੀ ਕਿ ਉੱਥੇ ਜਿਹੜੀ ਸਪੋਰਟ ਦਿੱਤੀ ਹੈ, ਸਾਂਭੇ ਆ, ਆਪਦੀਆਂ ਖੱਚਰਾਂ ਤੇ ਲੈ ਕੇ ਗਏ ਆ, ਟੈਕਸੀਆਂ ਦੇ ਵਿੱਚ ਫ੍ਰੀ ਲੈ ਕੇ ਗਏ ਆ, ਜੋ ਕੁਝ ਕੀਤਾ, ਉਹ ਵੀ ਮੋਸਟਲੀ ਮੁਸਲਿਮ ਨੇ।